ਐਸਸੀਬੀਸੀ ਵੈਲਫੇਅਰ ਫਰੰਟ ਦੇ ਪ੍ਰਧਾਨ ਗੁਰਨਾਮ ਜੀ, ਸਾਡੇ ਵਿਭਾਗ ਤੋਂ ਰਿਟਾਇਰ ਹੋਏ ਜ਼ਿਲ੍ਹਾ ਸਿੱਖਿਆ ਅਫਸਰ, ਨਾਲ ਡਾਕਟਰ ਸਾਹਿਬ ਦੇ ਨਾਂ ਦੇ ਨਾਲ ਜ਼ਿਆਦਾ ਜਾਣਦੇ ਆ ਉਹਨਾਂ ਦਾ, ਸਾਡੇ ਪਿੰਡ ਤੋਂ ਪਹੁੰਚੇ ਪੰਚਾਇਤ ਮੈਂਬਰ, ਕਮੇਟੀ ਮੈਂਬਰ, ਪ੍ਰਧਾਨ ਨਿਊ ਸੋਚ ਵੈਲਫੇਅਰ ਸੁਸਾਇਟੀ ਬਲਬੀਰ ਕੌਰ ਅਤੇ ਹੋਰ ਬਹੁਤ ਆਦਰਨੀ ਜਿਹਨਾਂ ਦਾ ਨਾਮ ਮੈਂ ਨਹੀਂ ਲੈ ਸਕਿਆ, ਇੱਥੇ ਪਹੁੰਚਣ ਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ, ਸਵਾਗਤ। ਅੱਜ ਮੈਂ ਤੁਹਾਨੂੰ ਬਾਬਾ ਸਾਹਿਬ ਦੇ ਜੀਵਨ ਬਾਰੇ ਘੱਟ, ਉਹਨਾਂ ਨੇ ਜੋ ਸਾਨੂੰ ਦਿੱਤਾ ਉਹਦੇ ਬਾਰੇ ਤੁਹਾਡੇ ਨਾਲ ਗੱਲ ਸਾਂਝੀ ਕਰਾਂਗਾ। ਬਾਬਾ ਸਾਹਿਬ ਨੂੰ ਕੋਈ ਇਹ ਨਹੀਂ ਕਹਿ ਸਕਦਾ ਬਾਬਾ ਸਾਹਿਬ ਨੇ ਸਾਡੇ ਲਈ ਕੁਝ ਨਹੀਂ ਕੀਤਾ, ਚਾਹੇ ਉਹ ਮਜ਼ਦੂਰ ਆ, ਚਾਹੇ ਉਹ ਅਫਸਰ ਵਾ, ਚਾਹੇ ਲੜਕਾ ਲੜਕੀ ਆ। ਬਾਬਾ ਸਾਹਿਬ ਨੇ ਹਰ ਇੱਕ ਕੈਟਾਗਰੀ ਲਈ, ਹਰ ਇੱਕ ਵਰਗ ਦੇ ਲਈ ਬਹੁਤ ਕੁਝ ਕੀਤਾ। ਸਭ ਤੋਂ ਪਹਿਲਾਂ ਮੈਂ ਗੱਲ ਕਰਦਾ, ਜਦੋਂ ਬਾਬਾ ਸਾਹਿਬ ਜੀ ਉੱਨੀ ਸੌ ਤਰਤਾਲੀ ਦੇ ਵਿੱਚ ਬ੍ਰਿਟਿਸ਼ ਗਵਰਨਮੈਂਟ ਦੇ ਅਧੀਨ ਲੇਬਰ ਮਿਨਿਸਟਰ ਬਣੇ, ਉਸ ਵੇਲੇ ਬਾਬਾ ਸਾਹਿਬ ਨੇ ਖਾਣਾਂ ਵਿੱਚ ਕੰਮ ਕਰਨ ਵਾਲੇ ਲੋਕਾਂ ਨੂੰ ਮਿਲਣਾ ਚਾਹਿਆ ਵੀ ਲੋਕਾਂ ਦੀ ਹਾਲਾਤ ਕੀ ਆ, ਕਿੱਦਾਂ ਦਾ ਇਹਨਾਂ ਦਾ ਜੀਵਨ ਆ। ਉਹਨਾਂ ਨੂੰ ਪਤਾ ਸੀ ਵੀ ਇੰਨੀ ਡੂੰਘਾਈ ਤੇ ਸੌ ਦੋ ਸੌ ਮੀਟਰ ਹੇਠਾਂ ਜਿਹੜੇ ਕੰਮ ਕਰਦੇ ਆ, ਬੜੀ ਮੁਸ਼ਕਲ ਆ। ਉਹਦੇ ਲਈ ਜਾਣਾ ਚਾਹਿਆ, ਸਰਕਾਰ ਨੇ ਮਨਾ ਵੀ ਕੀਤਾ ਵੀ ਨਹੀਂ, ਤੁਸੀਂ ਨਹੀਂ ਉੱਥੇ ਜਾਣਾ। ਬਾਬਾ ਸਾਹਿਬ ਕਹਿੰਦੇ ਵੀ ਮੈਂ ਉਹਨਾਂ ਦੀ ਹਾਲਤ ਦੇਖਣੀ ਜਿਹੜੀ ਇੰਨੀ ਡੂੰਘਾਈ ਤੋਂ ਕੋਲਾ ਕੱਢਦੇ ਆ, ਉਹਨਾਂ ਦਾ ਹਾਲ ਚਾਲ ਮੈਂ ਜ਼ਰੂਰ ਦੇਖਣਾ ਕਿ ਉਹਨਾਂ ਤੇ ਬੀਤਦੀ। ਬਾਬਾ ਸਾਹਿਬ ਦੇ ਲਈ ਸਪੈਸ਼ਲ ਵਰਦੀ ਤਿਆਰ ਕੀਤੀ ਗਈ, ਹੋਰ ਵੀ ਜੋ ਚਾਹੀਦਾ ਸੀ ਉਹਨਾਂ ਨੂੰ ਉਹ ਦਿੱਤਾ ਗਿਆ। ਬਾਬਾ ਸਾਹਿਬ ਨੇ ਮਜ਼ਦੂਰਾਂ ਤੱਕ ਪਹੁੰਚ ਕੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ। ਤਾਂ ਸਭ ਤੋਂ ਪਹਿਲਾਂ ਬਾਬਾ ਸਾਹਿਬ ਨੇ ਇਹ ਬਿੱਲ ਪਾਸ ਕਰਾਇਆ ਕਿ ਜਿਹੜੇ ਮਜ਼ਦੂਰਾਂ ਦੇ ਉਹਨਾਂ ਤੋਂ ਬਾਰਾਂ ਘੰਟੇ ਕੰਮ ਲੈਂਦੇ ਆ, ਬਾਰਾਂ ਦੀ ਬਜਾਏ ਅੱਠ ਘੰਟੇ ਹੋਣੇ ਚਾਹੀਦੇ ਆ।
ਇਸ ਤਰ੍ਹਾਂ ਫਿਰ ਮਜ਼ਦੂਰਾਂ ਨੂੰ ਪਹਿਲੀ ਪ੍ਰਾਪਤੀ ਇਹ ਲੈ ਕੇ ਦਿੱਤੀ ਕਿ ਜਿਹੜਾ ਲੇਬਰ ਦਾ ਟਾਈਮ ਸੀ ਉਹ ਘੱਟ ਕਰ ਦਿੱਤਾ, ਬਾਰਾਂ ਤੋਂ ਘਟਾ ਕੇ ਅੱਠ ਘੰਟੇ ਕਰ ਦਿੱਤਾ ਗਿਆ। ਇਸ ਤੋਂ ਬਾਅਦ ਬਾਬਾ ਸਾਹਿਬ ਨੇ ਸਮੇਂ-ਸਮੇਂ ਤੇ ਅੰਗਰੇਜ਼ ਸਰਕਾਰ ਨੂੰ ਮਨਾਇਆ, ਜਿਹੜਾ ਵੀ ਉਹਨਾਂ ਨੂੰ ਸਹੀ ਲੱਗਦਾ ਸੀ ਉਹ ਬਿੱਲ ਪਾਸ ਉਹਨਾਂ ਤੋਂ ਕਰਾਇਆ। ਉੱਨੀ ਸੌ ਤਰਤਾਲੀ ਤੋਂ ਪਹਿਲਾਂ ਕਿਸੇ ਵੀ ਵਿਅਕਤੀ ਦੇ ਨਾਂ ਤੇ ਕੋਈ ਜ਼ਮੀਨ ਦੀ ਰਜਿਸਟਰੀ ਨਹੀਂ ਹੁੰਦੀ ਸੀ। ਚਾਹੇ ਇਤਿਹਾਸ ਰਿਕਾਰਡ ਕੱਢ ਕੇ ਵੀ ਦੇਖ ਲਿਓ, ਜਿੰਨੀ ਵੀ ਐਂਟਰੀ ਤੁਹਾਨੂੰ ਮਿਲੂਗੀ ਉੱਨੀ ਸੌ ਤਰਤਾਲੀ ਤੋਂ ਬਾਅਦ ਦੀ ਆ। ਜਿਹੜਾ ਜ਼ਮੀਨ ਦਾ ਮਾਲਕ ਹੋਊਗਾ ਉਹਦੇ ਨਾਂ ਤੇ ਜ਼ਮੀਨ ਹੋਊਗੀ, ਵਾਹਣ ਵਾਲੇ ਦੇ ਨਾਂ ਤੇ ਹੋਊਗੀ। ਸਾਡੇ ਵਰਗੇ ਤਾਂ ਕਦੇ ਕੋਈ ਮਰਲਾ ਵੀ ਜ਼ਮੀਨ ਨਹੀਂ ਲੈ ਸਕਦੇ ਸੀ, ਆਪਣੇ ਨਾਂ ਨਹੀਂ ਕਰਾ ਸਕਦੇ ਸੀ। ਇਹ ਸਾਰੀ ਬਾਬਾ ਸਾਹਿਬ ਦੀ ਦੇਣ ਆ। ਇਸ ਤੋਂ ਬਾਅਦ ਬਾਬਾ ਸਾਹਿਬ ਜਦੋਂ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਭਾਰਤੀ ਨੇਤਾਵਾਂ ਨੇ ਇਹ ਮਹਿਸੂਸ ਕੀਤਾ ਕਿ ਹੁਣ ਅੰਗਰੇਜ਼ਾਂ ਨੇ ਤਾਂ ਚਲੇ ਜਾਣਾ, ਸਾਡੇ ਲਈ ਕੋਈ ਕਾਨੂੰਨ ਹੋਣਾ ਚਾਹੀਦਾ ਹੈ। ਅੰਗਰੇਜ਼ਾਂ ਤੋਂ ਮੰਗ ਕੀਤੀ ਵੀ ਕੋਈ ਸਾਡੇ ਲਈ ਕਾਨੂੰਨ ਇਦਾਂ ਦਾ ਕੋਈ ਦਸਤਾਵੇਜ਼ ਤਿਆਰ ਕਰਕੇ ਦਿਓ ਜਿਹੜਾ ਜਿਹਦੇ ਅਨੁਸਾਰ ਅਸੀਂ ਆਪਣੇ ਦੇਸ਼ ਦਾ ਰਾਜ ਭਾਗ ਚਲਾ ਸਕੀਏ। ਤਾਂ ਬਾਬਾ ਸਾਹਿਬ ਤਾਂ ਨਹਿਰੂ ਅਤੇ ਗਾਂਧੀ ਨੂੰ ਅੰਗਰੇਜ਼ ਅਫਸਰ ਨੇ ਕਿਹਾ ਕਿ ਤੁਹਾਡੇ ਦੇ ਵਿੱਚ ਦੇਸ਼ ਦੇ ਵਿੱਚ ਤਾਂ ਵਿਸ਼ਵ ਦਾ ਸਭ ਤੋਂ ਵੱਧ ਪੜ੍ਹਿਆ ਵਿਅਕਤੀ ਆ, ਕਿਉਂ ਨਹੀਂ ਤੁਸੀਂ ਉਹਦੇ ਕੋਲੋਂ ਸੰਵਿਧਾਨ ਲਿਖਾ ਲੈਂਦੇ? ਇਹ ਮਜਬੂਰੀ ਬਣ ਗਈ ਸੀ। ਉਹਨਾਂ ਨੇ ਬਾਬਾ ਸਾਹਿਬ ਨੂੰ ਬੇਨਤੀ ਵੀ ਕੀਤੀ, ਸੰਵਿਧਾਨ ਕਮੇਟੀ ਦੀ ਚੋਣ ਕੀਤੀ ਕਿ ਵਿਰੋਧੀ ਸੀਗੇ। ਉਹਨਾਂ ਨੇ ਬਾਬਾ ਇਹ ਮੰਗ ਕੀਤੀ ਵੀ ਇਲੈਕਸ਼ਨ ਕਰਾ ਲਓ, ਸੰਵਿਧਾਨ ਕਮੇਟੀ ਜਿਹੜੀ ਬਣਨੀ ਆ ਉਹਦੇ ਵਿੱਚ ਜਿਹੜੇ ਬੰਦੇ ਚੁਣੇ ਜਾਣਗੇ ਉਹੀ ਸੰਵਿਧਾਨ ਕਮੇਟੀ ਦੇ ਮੈਂਬਰ ਰਹਿਣਗੇ। ਤੇ ਜਦੋਂ ਬਾਬਾ ਸਾਹਿਬ ਜੀ ਇੱਕ ਇਲੈਕਸ਼ਨ ਹਾਰ ਗਏ, ਦੂਸਰੀ ਇਲੈਕਸ਼ਨ ਤੋਂ ਬੰਗਾਲ ਤੋਂ ਕਿਸੇ ਮੁਸਲਮਾਨ ਵੀਰਾਂ ਨੇ, ਉਹ ਸਮਾਜ ਨੇ ਬਾਬਾ ਸਾਹਿਬ ਨੂੰ ਸੰਵਿਧਾਨ ਕਮੇਟੀ ਦੇ ਵਿੱਚ ਪਾਉਣ ਲਈ ਆਪਣੇ ਇੱਕ ਮੈਂਬਰ ਤੋਂ ਅਸਤੀਫਾ ਦਵਾਇਆ। ਉੱਥੋਂ ਬਾਬਾ ਸਾਹਿਬ ਨੂੰ ਬਹੁਮਤ ਦੇ ਨਾਲ ਜਿਤਾਇਆ ਤੇ ਬਾਬਾ ਸਾਹਿਬ ਸੰਵਿਧਾਨ ਕਮੇਟੀ ਦੇ ਮੈਂਬਰ ਬਣੇ। ਮੈਂਬਰ ਨਹੀਂ ਬਣੇ, ਸਗੋਂ ਜਿਹੜੀ ਖਰੜਾ ਤਿਆਰ ਕਰਨ ਵਾਲੀ ਕਮੇਟੀ ਸੀਗੀ ਉਹਦੇ ਚੇਅਰਮੈਨ ਬਣ ਗਏ। ਸੱਤ ਮੈਂਬਰੀ ਕਮੇਟੀ ਬਣੀ ਗਈ।
ਬਾਕੀ ਮੈਂਬਰਾਂ ਦੀ ਸਿਰਦਰਦੀ ਕੋਈ ਨਹੀਂ, ਸਭ ਕੁਝ ਬਾਬਾ ਸਾਹਿਬ ਦੇ ਸਿਰ ਤੇ ਜ਼ਿੰਮੇਵਾਰੀ ਸੀ। ਕੋਈ ਵਿੱਚੋਂ ਕਿਸੇ ਦੀ ਡੈਥ ਹੋ ਗਈ, ਕੋਈ ਵਿਦੇਸ਼ ਚਲਾ ਗਿਆ, ਕੋਈ ਘੁੰਮਣ ਫਿਰਦੇ ਰਿਹਾ। ਤੇ ਬਾਕੀ ਇਹ ਗੱਲ ਉਹ ਸਹੀ ਆ, ਜਿਹਦੀ ਲਾਠੀ ਉਹਦੀ ਭੈਂਸ। ਬਾਬਾ ਸਾਹਿਬ ਦੇ ਹੱਥ ਕਲਮ ਆ ਗਈ। ਜੋ ਬਾਬਾ ਸਾਹਿਬ ਨੇ ਕਸਮ ਖਾਧੀ ਸੀ ਕਿ ਮੈਂ ਆਪਣੇ ਸਮਾਜ ਦੀ ਤਕਦੀਰ ਬਦਲਾਂਗਾ, ਹੁਣ ਉਹ ਕਲਮ ਬਾਬਾ ਸਾਹਿਬ ਦੇ ਹੱਥ ਆ ਗਈ ਤਕਦੀਰ ਬਦਲਣ ਲਈ। ਤਾਂ ਬਾਬਾ ਸਾਹਿਬ ਨੇ ਬਹੁਤ ਸਾਰੇ ਸੰਵਿਧਾਨ ਦੇ ਵਿੱਚ ਆਪਣੇ ਸਮਾਜ ਲਈ ਕਾਨੂੰਨ ਬਣਾਏ। ਬਾਰ-ਬਾਰ ਕਮੇਟੀਆਂ ਬੈਠੀਆਂ, ਉਹਨਾਂ ਦੀ ਪੜਤਾਲ ਹੋਈ ਗਈ। ਬਹੁਤ ਸਾਰੇ ਜਿਹੜੇ ਆ ਬਾਬਾ ਸਾਹਿਬ ਦੇ ਲਿਖੇ ਗਏ ਜਿਹੜੇ ਨਿਯਮ ਸੀਗੇ ਆਪਣੇ ਸਮਾਜ ਨੂੰ ਉੱਤੇ ਉਠਾਉਣ ਲਈ, ਉਹਨਾਂ ਨੂੰ ਕੱਢ ਦਿੱਤਾ ਜਾਂਦਾ ਸੀ। ਫਿਰ ਬਾਬਾ ਸਾਹਿਬ ਨੇ ਜਦੋਂ ਰਿਜ਼ਰਵੇਸ਼ਨ ਦੀ ਆਈ ਗੱਲ ਜਾਂ ਹੋਰ ਗੱਲਾਂ, ਇਹਨਾਂ ਤੇ ਉਹਨਾਂ ਨੇ ਵਿਰੋਧ ਕੀਤਾ, ਤਾਂ ਬਾਬਾ ਸਾਹਿਬ ਨੇ ਕਿਹਾ ਕਿ ਮੈਂ ਸੰਵਿਧਾਨ ਕਮੇਟੀ ਤੋਂ ਅਸਤੀਫਾ ਦੇ ਦਿੰਦਾ ਆ, ਤੁਸੀਂ ਆਪੇ ਲਿਖ ਲਓ। ਤਾਂ ਕਰਕੇ ਫੇਰ ਵੀ ਚਲੋ ਬਹੁਤਾ ਨਹੀਂ ਤਾਂ ਥੋੜਾ ਕੁਝ ਆਪਾਂ ਨੂੰ ਜ਼ਰੂਰ ਮਿਲ ਗਿਆ। ਸੰਵਿਧਾਨ ਦੇ ਰਾਹੀਂ ਰਿਜ਼ਰਵੇਸ਼ਨ ਮਿਲ ਗਈ, ਵੋਟ ਦਾ ਬਰਾਬਰ ਦਾ ਹੱਕ ਮਿਲ ਗਿਆ। ਜਦੋਂ ਬਾਬਾ ਸਾਹਿਬ ਸੰਵਿਧਾਨ ਪੇਸ਼ ਕਰਕੇ ਮੁਸਕਰਾਉਂਦੇ ਹੋਏ ਬਾਹਰ ਆਏ ਤਾਂ ਉਹਨਾਂ ਨੂੰ ਨੇਤਾਵਾਂ ਨੇ ਪੁੱਛਿਆ ਵੀ ਕੀ ਗੱਲ, ਅੱਜ ਤੁਸੀਂ ਬੜੇ ਖੁਸ਼ ਆ? ਕਹਿੰਦਾ, ਅੱਜ ਮੈਂ ਸੰਵਿਧਾਨ ਦੇ ਵਿੱਚ ਅਜਿਹਾ ਲਿਖ ਚੱਲਾਂ ਕਿ ਮੇਰਾ ਸਮਾਜ ਆਪਣੀ ਤਕਦੀਰ ਆਪ ਲਿਖੇਗਾ। ਆਪਣੇ ਸਮਾਜ ਨੂੰ ਮੈਂ ਵੋਟ ਦਾ ਅਧਿਕਾਰ ਦੇ ਦਿੱਤਾ। ਇਹ ਲੋਕ ਜਿਨ੍ਹਾਂ ਨੂੰ ਕਦੇ ਵੋਟ ਪਾਉਣ ਦਾ ਅਧਿਕਾਰ ਨਹੀਂ ਸੀ, ਅੱਜ ਉਹ ਪ੍ਰਧਾਨ ਮੰਤਰੀ ਦੀ ਲਾਈਨ ਵਿੱਚ ਵੀ ਖੜਨਗੇ। ਇਹ ਗੱਲ ਬਿਲਕੁਲ ਸੱਚ ਸਾਬਤ ਹੋਈ ਤੇ ਬਾਬਾ ਸਾਹਿਬ ਦੀਆਂ ਗੱਲਾਂ ਬਿਲਕੁਲ ਸਹੀ ਆ। ਪਰ ਬਾਬਾ ਸਾਹਿਬ ਨੇ ਕਿਹਾ ਕਿ ਸੀ ਕਿ ਮੇਰਾ ਸਮਾਜ ਜੋ ਮੈਂ ਕਾਫਲਾ ਇੱਥੇ ਲੈ ਕੇ ਆਇਆ, ਜੇ ਅੱਗੇ ਨਹੀਂ ਲਿਜਾ ਸਕਦਾ ਤਾਂ ਇਹਨੂੰ ਇੱਥੇ ਜ਼ਰੂਰ ਸਾਂਭ ਕੇ ਰੱਖਣਾ। ਇਸ ਤਰ੍ਹਾਂ ਬਾਬਾ ਸਾਹਿਬ ਨੇ ਹੋਰ ਜਿੰਨੇ ਵੀ ਕਰਮਚਾਰੀ ਆ, ਸਰਕਾਰੀ ਆ ਜਾਂ ਲੇਡੀ ਆ, ਉਹਨਾਂ ਨੂੰ ਬਰਾਬਰ ਕੰਮ, ਬਰਾਬਰ ਤਨਖਾਹ ਦੇ ਮੌਕੇ ਦਿੱਤੇ। ਇਸ ਤੋਂ ਬਾਅਦ ਬਾਬਾ ਸਾਹਿਬ ਨੇ ਸੰਵਿਧਾਨ ਲਿਖਣ ਤੋਂ ਬਾਅਦ ਵੀ ਉਹਨਾਂ ਦਾ ਮਨ ਸ਼ਾਂਤ ਨਹੀਂ ਰਿਹਾ। ਬਾਬਾ ਸਾਹਿਬ ਨੇ ਉੱਨੀ ਸੌ ਪੰਜਾਹ ਦੇ ਵਿੱਚ ਹਿੰਦੂ ਕੋਡ ਬਿੱਲ ਲਿਖਿਆ। ਉਹ ਬੱਚਿਓ, ਓਏ, ਜਦੋਂ ਹਿੰਦੂ ਕੋਡ ਬਿੱਲ ਲਿਖਿਆ ਤਾਂ ਬਾਬਾ ਸਾਹਿਬ ਨੇ ਉਹਦੇ ਵਿੱਚ ਕੀ ਲਿਖਿਆ? ਉਹਦੇ ਵਿੱਚ ਸਭ ਤੋਂ ਵੱਧ ਅਧਿਕਾਰ ਲੜਕੀਆਂ ਨੂੰ, ਔਰਤਾਂ ਨੂੰ ਦਿੱਤੇ ਗਏ। ਜਿਵੇਂ ਪਹਿਲਾਂ ਸੀ, ਜਿਸ ਤਰ੍ਹਾਂ ਰਾਣੀ ਝਾਂਸੀ ਨੂੰ ਗੋਦ ਲੈ ਪੁੱਤਰ ਗੋਦ ਲੈਣ ਦੀ ਆਗਿਆ ਨਹੀਂ ਸੀ, ਉਹਨਾਂ ਨੇ ਸੰਵਿਧਾਨ 'ਚ ਵਿਵਸਥਾ ਕਰਤੀ ਕਿ ਕੋਈ ਵੀ ਵਿਅਕਤੀ, ਕੋਈ ਵੀ ਲੇਡੀ ਜਿਹਨਾਂ ਦੇ ਕੋਈ ਸੰਤਾਨ ਨਹੀਂ ਹੈ, ਉਹ ਬੱਚਾ ਗੋਦ ਲੈ ਸਕਦੀ ਆ। ਇੱਕ ਇਹ ਕਾਨੂੰਨ ਬਣਾਤਾ। ਦੂਸਰਾ, ਉਮਰ ਦੀ ਹੱਦ ਜਿਹੜੀ ਆ ਲੜਕੇ ਤੇ ਲੜਕੀ ਲਈ ਫਿਕਸ ਕਰ ਦਿੱਤੀ। ਤੀਸਰਾ, ਅੱਗੇ ਰੀਤ ਚੱਲਦੀ ਸੀ ਵੀ ਜਿਹਦੇ ਨਾਲ ਇੱਕ ਵਾਰੀ ਵਿਆਹ ਤੀ, ਚਾਹੇ ਬੋਲਾ, ਗੁੰਗਾ, ਲੰਗੜਾ ਜੋ ਵੀ ਹੈ, ਜਿੱਦਾਂ ਦਾ ਬਾਜਾ ਸਦਾਈ ਆ, ਉਹਦੇ ਨਾਲ ਲੜਕੀ ਜੀਵਨ ਗੁਜ਼ਾਰਦੀ ਸੀ। ਪਰ ਬਾਬਾ ਸਾਹਿਬ ਨੇ ਹਿੰਦੂ ਕੋਡ ਦੇ ਵਿੱਚ ਇਹ ਵੀ ਦੇ ਦਿੱਤਾ ਕਿ ਵੀ ਜੇ ਕਿਸੇ ਦੀ ਜ਼ਿੰਦਗੀ ਨਾਲ ਕਿਸੇ ਦੇ ਨਹੀਂ ਲੱਗਦੀ ਤਾਂ ਉਹ ਤਲਾਕ ਵੀ ਲੈ ਸਕਦੇ ਆ, ਇਸ ਤੋਂ ਬਾਅਦ ਦੁਬਾਰਾ ਵਿਆਹ ਵੀ ਕਰਾ ਸਕਦੇ ਆ। ਨਹੀਂ, ਆਪਾਂ ਜਾਣਦੇ ਆ ਕਿ ਮਨੂ ਸਮ੍ਰਿਤੀ ਜਦੋਂ ਸੀਗੀ, ਜੇ ਕਿਸੇ ਵੀ ਲੇਡੀ ਦਾ ਹਸਬੈਂਡ ਡੈਥ ਹੋ ਜਾਂਦੀ ਸੀ ਤਾਂ ਨਾਲ ਉਹਨੂੰ ਸਤੀ ਹੋਣਾ ਪੈਂਦਾ ਸੀ। ਤੇ ਇਸ ਤਰ੍ਹਾਂ ਬਾਬਾ ਸਾਹਿਬ ਨੇ ਕਾਨੂੰਨ ਦੇ ਰਾਹੀਂ ਦੁਬਾਰਾ ਵਿਆਹ ਕਰਾਉਣ ਦੀ ਇਜਾਜ਼ਤ ਵੀ ਦੇ ਦਿੱਤੀ। ਤੀਸਰਾ ਕੰਮ ਦਿੱਤਾ ਕੀਤਾ, ਜੋ ਲੇਡੀਜ਼ ਨੌਕਰੀਆਂ ਕਰਨਗੀਆਂ, ਬਰਾਬਰ ਕੰਮ ਤੇ ਬਰਾਬਰ ਤਨਖਾਹ ਦਾ। ਸਕੂਲਾਂ ਵਿੱਚ ਜਾਂ ਹਰ ਇੱਕ ਵਿਭਾਗ ਵਿੱਚ ਜਦੋਂ ਕੋਈ ਵੀ ਲੇਡੀ ਬੱਚੇ ਦੇ ਜਨਮ ਲਈ ਛੁੱਟੀ ਲੈਂਦੀ ਆ ਤਾਂ ਬਾਬਾ ਸਾਹਿਬ ਨੇ ਹਿੰਦੂ ਕੋਡ ਵਿੱਚ ਵਿਵਸਥਾ ਕੀਤੀ ਗਈ ਆ ਕਿ ਛੇ ਮਹੀਨੇ ਤੱਕ ਲੇਡੀ ਆਪਣੇ ਬੱਚੇ ਬੱਚੇ ਦਾ ਪਾਲਣ ਪੋਸ਼ਣ ਕਰੇਗੀ ਤੇ ਤਨਖਾਹ ਉਹਨੂੰ ਪੂਰੀ ਮਿਲੇਗੀ। ਇਹ ਜਿਹੜੀਆਂ ਮੁਲਾਜ਼ਮਾਂ ਉਹ ਜਾਣਦੀਆਂ, ਹਰ ਇੱਕ ਲੇਡੀ ਚਾਹੇ ਉਹ ਕਿਸੇ ਵੀ ਕੈਟਾਗਰੀ ਦੀ ਆ, ਉਹਨਾਂ ਨੂੰ ਛੁੱਟੀ ਦੀ ਵਿਵਸਥਾ ਜਿਹੜੀ ਦਿੱਤੀ ਗਈ ਆ, ਉਹ ਭੁੱਲਣ ਨਾ, ਇਹ ਬਾਬਾ ਸਾਹਿਬ ਦੀ ਦੇਣ ਆ। ਇਸ ਤੋਂ ਬਾਅਦ ਬਾਬਾ ਸਾਹਿਬ ਨੇ ਧਾਰਮਿਕ ਆਜ਼ਾਦੀ ਦਿੱਤੀ। ਜਿਸ ਤਰ੍ਹਾਂ ਅੱਜ ਆਪਾਂ ਕਿਤੇ ਵੀ ਕੋਈ ਵੀ ਗੱਲ ਕਰਦੇ ਆ, ਸਾਨੂੰ ਇਹ ਬਾਬਾ ਸਾਹਿਬ ਦੇ ਸੰਵਿਧਾਨ ਦੀ ਦੇਣ ਆ ਕਿ ਅਸੀਂ ਹਰ ਇੱਕ ਗੱਲ ਆਪਣੀ ਸੰਵਿਧਾਨ ਦੇ ਦਾਇਰੇ 'ਚ ਰਹਿ।